ਸੂਬੇ ਪੰਜਾਬ ਦੇ ਵਿੱਚ ਪਖੰਡਵਾਦ ਵੱਧਦਾ ਜਾ ਰਿਹਾ ਹੈ। ਖਬਰ ਅੰਮ੍ਰਿਤਸਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਪਖੰਡੀ ਦੇ ਵੱਲੋਂ ਦੀ ਲੋਕਾਂ ਦਾ ਮੂਰਖ ਬਣਾ ਕੇ ਉਹਨਾਂ ਦੇ ਵੱਲੋਂ ਲੱਖਾਂ ਰੁਪਏ ਠੱਗੇ ਜਾ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ ਇਸ ਪਖੰਡੀ, ਜਿਸ ਦਾ ਨਾਮ ਕਿ ਸੰਜੀਵ ਕੁਮਾਰ ਦੱਸਿਆ ਜਾ ਰਿਹਾ ਹੈ, ਉਸ ਦੇ ਖਿਲਾਫ ਥਾਣੇ 'ਚ ਸ਼ਿਕਾਇਤ ਹੋ ਚੁੱਕੀ ਹੈ, ਪਰ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ। ਹੁਣ ਜਿਸ ਤੋਂ ਬਾਅਦ ਕਿ ਸਤਿਕਾਰ ਕਮੇਟੀ ਦੇ ਜਥੇਦਾਰ ਭਾਈ ਬਲਬੀਰ ਸਿੰਘ ਮੁੱਛਲ ਦੇ ਵੱਲੋਂ ਦੀ ਪੀੜਤ ਪਰਿਵਾਰ, ਜਿਨ੍ਹਾਂ ਦੇ ਕੋਲੋਂ ਇਹ ਪਖੰਡੀ ਲੱਖਾਂ ਰੁਪਏ ਠੱਗ ਚੁੱਕਿਆ, ਉਹਨਾਂ ਦੇ ਨਾਲ ਪਹੁੰਚ ਕਰਕੇ ਰਾਜਾ ਸਾਂਸੀ ਹਵਾਈ ਅੱਡੇ ਦਾ ਜਿਹੜਾ ਥਾਣਾ ਹੈ ਉੱਥੇ ਮੰਗ ਪੱਤਰ ਦਿੱਤਾ ਗਿਆ ਅਤੇ ਵੱਡੀ ਚੇਤਾਵਨੀ ਹੈ ਜਿਹੜੀ ਉਹ ਪੁਲਿਸ ਵਾਲਿਆਂ ਨੂੰ ਦਿੱਤੀ ਗਈ ਹੈ ਕਿ ਜੇਕਰ ਹੁਣ ਇਸ ਪਖੰਡੀ ਦੇ ਖਿਲਾਫ ਕੋਈ ਵੀ ਕਾਰਵਾਈ ਨਾ ਕੀਤੀ ਗਈ ਤਾਂ ਵੱਡਾ ਧਰਨਾ ਹੈ ਜਿਹੜਾ ਉਹ ਥਾਣੇ ਦੇ ਸਾਹਮਣੇ ਵੀ ਦਿੱਤਾ ਜਾਵੇਗਾ ਤੇ ਉਸ ਪਖੰਡੀ ਦੇ ਉੱਤੇ ਵੀ ਸਖਤ ਕਾਰਵਾਈ ਕੀਤੀ ਜਾਵੇਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਏਅਰਪੋਰਟ ਥਾਣੇ ਦੇ ਵਿੱਚ ਚਾਰ ਮਹੀਨਿਆਂ ਤੋਂ ਇੱਕ ਦਰਖਾਸਤ ਦਿੱਤੀ ਸੀ। ਉਹ ਦਰਖਾਸਤ ਕਮਿਸ਼ਨਰ ਸਾਹਿਬ ਨੇ ਮਾਰਕ ਕੀਤੀ ਇੱਥੇ ਏਅਰਪੋਰਟ ਥਾਣੇ ਨੂੰ, ਪਰ ਇੱਥੋਂ ਦੇ ਜਿਹੜਾ ਐਸਐਚਓ ਸੀ ਉਹਨੇ ਇਸ ਪਰਿਵਾਰ ਦੇ ਜਿਨ੍ਹਾਂ ਨਾਲ ਠੱਗੀ ਵੱਜੀ ਹੈ ਬੜੇ ਚੱਕਰ ਮਰਵਾ ਰਿਹਾ ਹੈ, ਕੋਈ ਕਾਰਵਾਈ ਨਹੀਂ ਬਣੀ। ਜਿਹੜਾ ਸੰਜੀਵ ਕੁਮਾਰ ਪਖੰਡੀ ਹੈ, ਜਿਹੜਾ ਲੰਮੇ ਸਮੇਂ ਤੋਂ ਪੰਜਾਬ ਵਿੱਚ ਪਖੰਡ ਕਰਦਾ ਆ ਰਿਹਾ, ਲੋਕਾਂ ਦੀਆਂ ਪੱਥਰੀਆਂ ਕੱਢਣੀਆਂ, ਨਾੜਾਂ ਕੱਢਣੀਆਂ, ਲੋਕਾਂ ਦੇ ਘਰ ਦੱਬਿਆ ਹੋਇਆ ਧਨ ਪਟਾਉਣਾ, ਇਹ ਜਿਹੜਾ ਉਹ ਦਾਅਵਾ ਕਰਦਾ ਸੀ। ਇਸ ਪਰਿਵਾਰ ਨੂੰ ਉਹਨੇ ਆਪਣੇ ਝਾਂਸੇ 'ਚ ਲੈ ਕੇ ਇਹਨਾਂ ਨਾਲ ਬੜੀਆਂ ਵੱਡੀਆਂ ਉਹਨੇ ਠੱਗੀਆਂ ਮਾਰੀਆਂ ਨੇ। ਉਲਟਾ ਇਹਨਾਂ ਦੇ ਕੋਲੋਂ ਇੱਕ ਖਾਲੀ ਚੈੱਕ ਲੈ ਕੇ ਤੇ ਉਹ ਕੋਰਟ ਵਿੱਚ ਵੀ ਲਾ ਦਿੱਤੇ ਨੇ। ਅਸੀਂ ਪ੍ਰਸ਼ਾਸਨ ਨੂੰ ਪ੍ਰਸ਼ਾਸਨ ਕੋਲੋਂ ਮੰਗ ਕਰਦੇ ਹਾਂ ਕਿ ਇਹ ਜਿਹੜਾ ਪਖੰਡੀ ਹੈ, ਆਪਣੇ ਆਪ ਨੂੰ ਗੁਰੂ ਹੀ ਬਣ ਕੇ ਬੈਠਾ ਹੈ, ਤੇ ਇਹਦੇ ਉੱਤੇ ਤੁਰੰਤ ਕਾਰਵਾਈ ਕਰਕੇ ਤੇ ਇਹਨੂੰ ਅਰੈਸਟ ਕਰਕੇ ਜੇਲ੍ਹ ਦੇ ਅੰਦਰ ਸੁੱਟਿਆ ਜਾਵੇ ਤੇ ਇਸ ਪਰਿਵਾਰ ਜਿਹਨਾਂ ਨਾਲ ਠੱਗੀ ਵੱਜੀ ਹੈ ਇਹਨਾਂ ਨੂੰ ਪੈਸਾ ਤੇ ਇਹਨਾਂ ਨੂੰ ਇਨਸਾਫ ਜਿਹੜਾ ਉਹ ਦਵਾਇਆ ਜਾਵੇ। ਜੇਕਰ ਪ੍ਰਸ਼ਾਸਨ ਨੇ ਕੋਈ ਕਾਰਵਾਈ ਜਲਦੀ ਨਾ ਕੀਤੀ ਤੇ ਅਸੀਂ ਜਥੇਬੰਦੀ ਵੱਲੋਂ ਇਸ ਥਾਣੇ ਦੇ ਅੱਗੇ ਧਰਨਾ ਲਾਵਾਂਗੇ ਤੇ ਪ੍ਰਸ਼ਾਸਨ ਨੂੰ ਮੁਰਦਾਬਾਦ ਵੀ ਕਵਾਂਗੇ, ਤੇ ਨਾਲ ਜਿਹੜੇ ਕਮਿਸ਼ਨਰ ਸਾਹਿਬ ਅੰਮ੍ਰਿਤਸਰ 'ਚ ਬੈਠੇ ਨੇ, ਜੇਕਰ ਉੱਥੇ ਵੀ ਸਾਨੂੰ ਮੋਰਚਾ ਲਾਉਣਾ ਪਏਗਾ ਅਸੀਂ ਮੋਰਚਾ ਜ਼ਰੂਰ ਲਾਵਾਂਗੇ, ਕਿਉਂਕਿ ਇਹਨਾਂ ਪਰਿਵਾਰਾਂ ਨਾਲ ਠੱਗੀ ਵੱਜੀ ਹੈ, ਇਹ ਥਾਣਿਆਂ ਵਿੱਚ ਧੱਕੇ ਖਾਂਦਾ ਖਾਂਦੇ ਫਿਰਦੇ ਨੇ। ਤੇ ਜਿਹੜਾ ਸੰਜੀਵ ਕੁਮਾਰ ਪਖੰਡੀ ਆ, ਉਹਨਾਂ ਲੋਕਾਂ ਦੀਆਂ ਲੋਕਾਂ ਦੇ ਪੈਸਿਆਂ ਦੇ ਨਾਲ ਤਿੰਨ ਚਾਰ ਕੋਠੀਆਂ ਪਾਈਆਂ ਨੇ ਤੇ ਇੱਕ ਦੋ ਨੇ ਜਨਾਨੀਆਂ ਨਜਾਇਜ਼ ਰੱਖੀਆਂ ਨੇ। ਆਇਆ ਇਹ ਕੋਈ ਜਨਾਨੀ ਨੂੰ ਕੱਢ ਕੇ ਮੰਡੀ ਗੋਬਿੰਦਗੜ੍ਹ ਵੱਲੋਂ। ਤੇ ਅਸੀਂ ਇਹੋ ਜਿਹੇ ਪਖੰਡ ਜਿਹੜੇ ਕਰ ਰਹੇ ਨੇ ਗੁਰੂ ਬਣ ਕੇ ਬਹਿ ਕੇ ਸਰਸੇ ਵਾਲੇ ਵਾਂਗੂ, ਭੰਡਿਆਰੇ ਵਾਲੇ ਵਾਂਗੂ, ਉਹ ਅਸੀਂ ਪੰਜਾਬ ਵਿੱਚ ਨਹੀਂ ਚੱਲਣ ਦੇਵਾਂਗੇ। ਜੇ ਪ੍ਰਸ਼ਾਸਨ ਨੇ ਕਾਰਵਾਈ ਨਾ ਕੀਤੀ ਤੇ ਅਸੀਂ ਫਿਰ ਪ੍ਰਸ਼ਾਸਨ ਦੇ ਜ਼ਰੂਰ ਅੱਗੇ ਮੁਰਦਾਬਾਦ ਕਰਾਂਗੇ।
ਹਾਂਜੀ, ਜਿਹੜੀ ਅੱਜ ਤੁਹਾਨੂੰ ਕੰਪਲੇਂਟ ਆਈ ਬਾਬਾ ਜੀ ਵੱਲੋਂ, ਕੀ ਹੈ ਜੀ ਸਾਰਾ ਦੱਸ ਦਿਓ।
ਇੱਕ ਸਾਡੇ ਕੋਲ ਕੰਪਲੇਂਟ ਆਈ ਹੈ, ਕਮਿਸ਼ਨਰ ਸਾਹਿਬ ਨੇ ਮਾਰਕ ਕੀਤੀ ਸਾਨੂੰ ਜੀ, ਸੰਜੀਵ ਕੁਮਾਰ ਪਖੰਡੀ ਬਾਬਾ, ਉਹਦੇ ਖਿਲਾਫ ਲੋਕਾਂ ਨੇ ਠੱਗੀਆਂ ਮਾਰਨ ਦਿੱਤੀ ਹੈ। ਕਾਰਵਾਈ ਚੱਲ ਰਹੀ ਹੈ, ਜੋ ਕਾਰਵਾਈ ਰਿਪੋਰਟ ਬਣਾ ਕੇ ਪਰਚਾ ਦਰਜ ਕਰਨ ਦੀ ਸਿਫਾਰਸ਼ ਕਰਤੀ ਹੈ।
ਸੂਬੇ ਪੰਜਾਬ ਦੇ ਵਿੱਚ ਪਖੰਡਵਾਦ ਵੱਧਦਾ ਜਾ ਰਿਹਾ ਹੈ। ਖਬਰ ਅੰਮ੍ਰਿਤਸਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਪਖੰਡੀ ਦੇ ਵੱਲੋਂ ਦੀ ਲੋਕਾਂ ਦਾ ਮੂਰਖ ਬਣਾ ਕੇ ਉਹਨਾਂ ਦੇ ਵੱਲੋਂ ਲੱਖਾਂ ਰੁਪਏ ਠੱਗੇ ਜਾ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ ਇਸ ਪਖੰਡੀ, ਜਿਸ ਦਾ ਨਾਮ ਕਿ ਸੰਜੀਵ ਕੁਮਾਰ ਦੱਸਿਆ ਜਾ ਰਿਹਾ ਹੈ, ਉਸ ਦੇ ਖਿਲਾਫ ਥਾਣੇ 'ਚ ਸ਼ਿਕਾਇਤ ਹੋ ਚੁੱਕੀ ਹੈ, ਪਰ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ। ਹੁਣ ਜਿਸ ਤੋਂ ਬਾਅਦ ਕਿ ਸਤਿਕਾਰ ਕਮੇਟੀ ਦੇ ਜਥੇਦਾਰ ਭਾਈ ਬਲਬੀਰ ਸਿੰਘ ਮੁੱਛਲ ਦੇ ਵੱਲੋਂ ਦੀ ਪੀੜਤ ਪਰਿਵਾਰ, ਜਿਨ੍ਹਾਂ ਦੇ ਕੋਲੋਂ ਇਹ ਪਖੰਡੀ ਲੱਖਾਂ ਰੁਪਏ ਠੱਗ ਚੁੱਕਿਆ, ਉਹਨਾਂ ਦੇ ਨਾਲ ਪਹੁੰਚ ਕਰਕੇ ਰਾਜਾ ਸਾਂਸੀ ਹਵਾਈ ਅੱਡੇ ਦਾ ਜਿਹੜਾ ਥਾਣਾ ਹੈ ਉੱਥੇ ਮੰਗ ਪੱਤਰ ਦਿੱਤਾ ਗਿਆ ਹੈ ਅਤੇ ਵੱਡੀ ਚੇਤਾਵਨੀ ਹੈ ਜਿਹੜੀ ਉਹ ਪੁਲਿਸ ਵਾਲਿਆਂ ਨੂੰ ਦਿੱਤੀ ਗਈ ਹੈ ਕਿ ਜੇਕਰ ਹੁਣ ਇਸ ਪਖੰਡੀ ਦੇ ਖਿਲਾਫ ਕੋਈ ਵੀ ਕਾਰਵਾਈ ਨਾ ਕੀਤੀ ਗਈ ਤਾਂ ਵੱਡਾ ਧਰਨਾ ਹੈ ਜਿਹੜਾ ਉਹ ਥਾਣੇ ਦੇ ਸਾਹਮਣੇ ਵੀ ਦਿੱਤਾ ਜਾਵੇਗਾ ਤੇ ਉਸ ਪਖੰਡੀ ਦੇ ਉੱਤੇ ਵੀ ਸਖਤ ਕਾਰਵਾਈ ਕੀਤੀ ਜਾਵੇਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਏਅਰਪੋਰਟ ਥਾਣੇ ਦੇ ਵਿੱਚ ਚਾਰ ਮਹੀਨਿਆਂ ਤੋਂ ਇੱਕ ਦਰਖਾਸਤ ਦਿੱਤੀ ਸੀ। ਉਹ ਦਰਖਾਸਤ ਕਮਿਸ਼ਨਰ ਸਾਹਿਬ ਨੇ ਮਾਰਕ ਕੀਤੀ ਇੱਥੇ ਏਅਰਪੋਰਟ ਥਾਣੇ ਨੂੰ, ਪਰ ਇੱਥੋਂ ਦੇ ਜਿਹੜਾ ਐਸਐਚਓ ਸੀ ਉਹਨੇ ਇਸ ਪਰਿਵਾਰ ਦੇ ਜਿਨ੍ਹਾਂ ਨਾਲ ਠੱਗੀ ਵੱਜੀ ਹੈ ਬੜੇ ਚੱਕਰ ਮਰਵਾ ਰਿਹਾ ਹੈ, ਕੋਈ ਕਾਰਵਾਈ ਨਹੀਂ ਬਣੀ। ਜਿਹੜਾ ਸੰਜੀਵ ਕੁਮਾਰ ਪਖੰਡੀ ਹੈ, ਜਿਹੜਾ ਲੰਮੇ ਸਮੇਂ ਤੋਂ ਪੰਜਾਬ ਵਿੱਚ ਪਖੰਡ ਕਰਦਾ ਆ ਰਿਹਾ, ਲੋਕਾਂ ਦੀਆਂ ਪੱਥਰੀਆਂ ਕੱਢਣੀਆਂ, ਨਾੜਾਂ ਕੱਢਣੀਆਂ, ਲੋਕਾਂ ਦੇ ਘਰ ਦੱਬਿਆ ਹੋਇਆ ਧਨ ਪਟਾਉਣਾ, ਇਹ ਜਿਹੜਾ ਉਹ ਦਾਅਵਾ ਕਰਦਾ ਸੀ, ਇਸ ਪਰਿਵਾਰ ਨੂੰ ਉਹਨੇ ਆਪਣੇ ਝਾਂਸੇ 'ਚ ਲੈ ਕੇ ਇਹਨਾਂ ਨਾਲ ਬੜੀਆਂ ਵੱਡੀਆਂ ਉਹਨੇ ਠੱਗੀਆਂ ਮਾਰੀਆਂ ਨੇ। ਉਲਟਾ ਇਹਨਾਂ ਦੇ ਕੋਲੋਂ ਇੱਕ ਖਾਲੀ ਚੈੱਕ ਲੈ ਕੇ ਤੇ ਉਹ ਕੋਰਟ ਵਿੱਚ ਵੀ ਲਾ ਦਿੱਤੇ ਨੇ। ਅਸੀਂ ਪ੍ਰਸ਼ਾਸਨ ਨੂੰ ਪ੍ਰਸ਼ਾਸਨ ਕੋਲੋਂ ਮੰਗ ਕਰਦੇ ਹਾਂ ਕਿ ਇਹ ਜਿਹੜਾ ਪਖੰਡੀ ਹੈ ਆਪਣੇ ਆਪ ਨੂੰ ਗੁਰੂ ਹੀ ਬਣ ਕੇ ਬੈਠਾ ਹੈ ਤੇ ਇਹਦੇ ਉੱਤੇ ਤੁਰੰਤ ਕਾਰਵਾਈ ਕਰਕੇ ਤੇ ਇਹਨੂੰ ਅਰੈਸਟ ਕਰਕੇ ਜੇਲ੍ਹ ਦੇ ਅੰਦਰ ਸੁੱਟਿਆ ਜਾਵੇ ਤੇ ਇਸ ਪਰਿਵਾਰ ਜਿਹਨਾਂ ਨਾਲ ਠੱਗੀ ਵੱਜੀ ਹੈ ਇਹਨਾਂ ਨੂੰ ਪੈਸਾ ਤੇ ਇਹਨਾਂ ਨੂੰ ਇਨਸਾਫ ਜਿਹੜਾ ਉਹ ਦਵਾਇਆ ਜਾਵੇ। ਜੇਕਰ ਪ੍ਰਸ਼ਾਸਨ ਨੇ ਕੋਈ ਕਾਰਵਾਈ ਜਲਦੀ ਨਾ ਕੀਤੀ ਤੇ ਅਸੀਂ ਜਥੇਬੰਦੀ ਵੱਲੋਂ ਇਸ ਥਾਣੇ ਦੇ ਅੱਗੇ ਧਰਨਾ ਲਾਵਾਂਗੇ ਤੇ ਪ੍ਰਸ਼ਾਸਨ ਨੂੰ ਮੁਰਦਾਬਾਦ ਵੀ ਕਵਾਂਗੇ ਤੇ ਨਾਲ ਜਿਹੜੇ ਕਮਿਸ਼ਨਰ ਸਾਹਿਬ ਅੰਮ੍ਰਿਤਸਰ 'ਚ ਬੈਠੇ ਨੇ, ਜੇਕਰ ਉੱਥੇ ਵੀ ਸਾਨੂੰ ਮੋਰਚਾ ਲਾਉਣਾ ਪੈ ਗਿਆ ਅਸੀਂ ਮੋਰਚਾ ਜ਼ਰੂਰ ਲਾਵਾਂਗੇ, ਕਿਉਂਕਿ ਇਹਨਾਂ ਪਰਿਵਾਰਾਂ ਨਾਲ ਠੱਗੀ ਵੱਜੀ ਹੈ, ਇਹ ਥਾਣਿਆਂ ਵਿੱਚ ਧੱਕੇ ਖਾਂਦਾ ਖਾਂਦੇ ਫਿਰਦੇ ਨੇ। ਤੇ ਜਿਹੜਾ ਸੰਜੀਵ ਕੁਮਾਰ ਪਖੰਡੀ ਆ, ਉਹਨਾਂ ਲੋਕਾਂ ਦੀਆਂ ਲੋਕਾਂ ਦੇ ਪੈਸਿਆਂ ਦੇ ਨਾਲ ਤਿੰਨ ਚਾਰ ਕੋਠੀਆਂ ਪਾਈਆਂ ਨੇ ਤੇ ਇੱਕ ਦੋ ਨੇ ਜਨਾਨੀਆਂ ਨਜਾਇਜ਼ ਰੱਖੀਆਂ ਨੇ। ਆਇਆ ਇਹ ਕੋਈ ਜਨਾਨੀ ਨੂੰ ਕੱਢ ਕੇ ਮੰਡੀ ਗੋਬਿੰਦਗੜ੍ਹ ਵੱਲੋਂ, ਤੇ ਅਸੀਂ ਇਹੋ ਜਿਹੇ ਪਖੰਡ ਜਿਹੜੇ ਕਰ ਰਹੇ ਨੇ ਗੁਰੂ ਬਣ ਕੇ ਬਹਿ ਕੇ ਸਰਸੇ ਵਾਲੇ ਵਾਂਗੂ, ਭੰਡਿਆਰੇ ਵਾਲੇ ਵਾਂਗੂ, ਉਹ ਅਸੀਂ ਪੰਜਾਬ ਵਿੱਚ ਨਹੀਂ ਚੱਲਣ ਦੇਵਾਂਗੇ। ਜੇ ਪ੍ਰਸ਼ਾਸਨ ਨੇ ਕਾਰਵਾਈ ਨਾ ਕੀਤੀ ਤੇ ਅਸੀਂ ਫਿਰ ਪ੍ਰਸ਼ਾਸਨ ਦੇ ਜ਼ਰੂਰ ਅੱਗੇ ਮੁਰਦਾਬਾਦ ਕਰਾਂਗੇ।
ਹਾਂਜੀ, ਜਿਹੜੀ ਅੱਜ ਤੁਹਾਨੂੰ ਕੰਪਲੇਂਟ ਆਈ ਬਾਬਾ ਜੀ ਵੱਲੋਂ, ਕੀ ਹੈ ਜੀ ਸਾਰਾ ਦੱਸ ਦਿਓ।
ਇੱਕ ਸਾਡੇ ਕੋਲ ਕੰਪਲੇਂਟ ਆਈ ਹੈ, ਕਮਿਸ਼ਨਰ ਸਾਹਿਬ ਨੇ ਮਾਰਕ ਕੀਤੀ ਸਾਨੂੰ ਜੀ, ਸੰਜੀਵ ਕੁਮਾਰ ਪਖੰਡੀ ਬਾਬਾ, ਉਹਦੇ ਖਿਲਾਫ ਲੋਕਾਂ ਨੇ ਠੱਗੀਆਂ ਮਾਰਨ ਦਿੱਤੀ ਹੈ। ਕਾਰਵਾਈ ਚੱਲ ਰਹੀ ਹੈ, ਜੋ ਕਾਰਵਾਈ ਰਿਪੋਰਟ ਬਣਾ ਕੇ ਪਰਚਾ ਦਰਜ ਕਰਨ ਦੀ ਸਿਫਾਰਸ਼ ਕਰਤੀ ਹੈ।
ਸੂਬੇ ਪੰਜਾਬ ਦੇ ਵਿੱਚ ਪਖੰਡਵਾਦ ਵਧਦਾ ਜਾ ਰਿਹਾ ਹੈ। ਖਬਰ ਅੰਮ੍ਰਿਤਸਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਪਖੰਡੀ ਦੇ ਵੱਲੋਂ ਦੀ ਲੋਕਾਂ ਦਾ ਮੂਰਖ ਬਣਾ ਕੇ ਉਹਨਾਂ ਦੇ ਵੱਲੋਂ ਲੱਖਾਂ ਰੁਪਏ ਠੱਗੇ ਜਾ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ ਇਸ ਪਖੰਡੀ, ਜਿਸ ਦਾ ਨਾਮ ਕਿ ਸੰਜੀਵ ਕੁਮਾਰ ਦੱਸਿਆ ਜਾ ਰਿਹਾ ਹੈ, ਉਸ ਦੇ ਖਿਲਾਫ ਥਾਣੇ 'ਚ ਸ਼ਿਕਾਇਤ ਹੋ ਚੁੱਕੀ ਹੈ, ਪਰ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ। ਹੁਣ ਜਿਸ ਤੋਂ ਬਾਅਦ ਕਿ ਸਤਿਕਾਰ ਕਮੇਟੀ ਦੇ ਜਥੇਦਾਰ ਭਾਈ ਬਲਬੀਰ ਸਿੰਘ ਮੁੱਛਲ ਦੇ ਵੱਲੋਂ ਦੀ ਪੀੜਤ ਪਰਿਵਾਰ, ਜਿਨ੍ਹਾਂ ਦੇ ਕੋਲੋਂ ਇਹ ਪਖੰਡੀ ਲੱਖਾਂ ਰੁਪਏ ਠੱਗ ਚੁੱਕਿਆ, ਉਹਨਾਂ ਦੇ ਨਾਲ ਪਹੁੰਚ ਕਰਕੇ ਰਾਜਾ ਸਾਂਸੀ ਹਵਾਈ ਅੱਡੇ ਦਾ ਜਿਹੜਾ ਥਾਣਾ ਹੈ ਉੱਥੇ ਮੰਗ ਪੱਤਰ ਦਿੱਤਾ ਗਿਆ ਅਤੇ ਵੱਡੀ ਚੇਤਾਵਨੀ ਹੈ ਜਿਹੜੀ ਉਹ ਪੁਲਿਸ ਵਾਲਿਆਂ ਨੂੰ ਦਿੱਤੀ ਗਈ ਹੈ ਕਿ ਜੇਕਰ ਹੁਣ ਇਸ ਪਖੰਡੀ ਦੇ ਖਿਲਾਫ ਕੋਈ ਵੀ ਕਾਰਵਾਈ ਨਾ ਕੀਤੀ ਗਈ ਤਾਂ ਵੱਡਾ ਧਰਨਾ ਹੈ ਜਿਹੜਾ ਉਹ ਥਾਣੇ ਦੇ ਸਾਹਮਣੇ ਵੀ ਦਿੱਤਾ ਜਾਵੇਗਾ ਤੇ ਉਸ ਪਖੰਡੀ ਦੇ ਉੱਤੇ ਵੀ ਸਖਤ ਕਾਰਵਾਈ ਕੀਤੀ ਜਾਵੇਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਏਅਰਪੋਰਟ ਥਾਣੇ ਦੇ ਵਿੱਚ ਚਾਰ ਮਹੀਨਿਆਂ ਤੋਂ ਇੱਕ ਦਰਖਾਸਤ ਦਿੱਤੀ ਸੀ। ਉਹ ਦਰਖਾਸਤ ਕਮਿਸ਼ਨਰ ਸਾਹਿਬ ਨੇ ਮਾਰਕ ਕੀਤੀ ਇੱਥੇ ਏਅਰਪੋਰਟ ਥਾਣੇ ਨੂੰ, ਪਰ ਇੱਥੋਂ ਦੇ ਜਿਹੜਾ ਐਸ ਐਚ ਓ ਸੀ ਉਹਨੇ ਇਸ ਪਰਿਵਾਰ ਦੇ ਜਿਨ੍ਹਾਂ ਨਾਲ ਠੱਗੀ ਵੱਜੀ ਹੈ ਬੜੇ ਚੱਕਰ ਮਰਵਾ ਰਿਹਾ ਹੈ, ਕੋਈ ਕਾਰਵਾਈ ਨਹੀਂ ਬਣੀ। ਜਿਹੜਾ ਸੰਜੀਵ ਕੁਮਾਰ ਪਖੰਡੀ ਹੈ, ਜਿਹੜਾ ਲੰਮੇ ਸਮੇਂ ਤੋਂ ਪੰਜਾਬ ਵਿੱਚ ਪਖੰਡ ਕਰਦਾ ਆ ਰਿਹਾ, ਲੋਕਾਂ ਦੀਆਂ ਪੱਥਰੀਆਂ ਕੱਢਣੀਆਂ, ਨਾੜਾਂ ਕੱਢਣੀਆਂ, ਲੋਕਾਂ ਦੇ ਘਰ ਦੱਬਿਆ ਹੋਇਆ ਧਨ ਪਟਾਉਣਾ, ਇਹ ਜਿਹੜਾ ਉਹ ਦਾਅਵਾ ਕਰਦਾ ਸੀ, ਇਸ ਪਰਿਵਾਰ ਨੂੰ ਉਹਨੇ ਆਪਣੇ ਝਾਂਸੇ 'ਚ ਲੈ ਕੇ ਇਹਨਾਂ ਨਾਲ ਬੜੀਆਂ ਵੱਡੀਆਂ ਉਹਨੇ ਠੱਗੀਆਂ ਮਾਰੀਆਂ ਨੇ। ਉਲਟਾ ਇਹਨਾਂ ਦੇ ਕੋਲੋਂ ਇੱਕ ਖਾਲੀ ਚੈੱਕ ਲੈ ਕੇ ਤੇ ਉਹ ਕੋਰਟ ਵਿੱਚ ਵੀ ਲਾ ਦਿੱਤੇ ਨੇ। ਅਸੀਂ ਪ੍ਰਸ਼ਾਸਨ ਨੂੰ ਪ੍ਰਸ਼ਾਸਨ ਕੋਲੋਂ ਮੰਗ ਕਰਦੇ ਹਾਂ ਕਿ ਇਹ ਜਿਹੜਾ ਪਖੰਡੀ ਹੈ, ਆਪਣੇ ਆਪ ਨੂੰ ਗੁਰੂ ਹੀ ਬਣ ਕੇ ਬੈਠਾ ਹੈ, ਤੇ ਇਹਦੇ ਉੱਤੇ ਤੁਰੰਤ ਕਾਰਵਾਈ ਕਰਕੇ ਤੇ ਇਹਨੂੰ ਅਰੈਸਟ ਕਰਕੇ ਜੇਲ੍ਹ ਦੇ ਅੰਦਰ ਸੁੱਟਿਆ ਜਾਵੇ ਤੇ ਇਸ ਪਰਿਵਾਰ ਜਿਹਨਾਂ ਨਾਲ ਠੱਗੀ ਵੱਜੀ ਆ ਇਹਨਾਂ ਨੂੰ ਪੈਸਾ ਤੇ ਇਹਨਾਂ ਨੂੰ ਇਨਸਾਫ ਜਿਹੜਾ ਉਹ ਦਵਾਇਆ ਜਾਵੇ। ਜੇਕਰ ਪ੍ਰਸ਼ਾਸਨ ਨੇ ਕੋਈ ਕਾਰਵਾਈ ਜਲਦੀ ਨਾ ਕੀਤੀ ਤੇ ਅਸੀਂ ਜਥੇਬੰਦੀ ਵੱਲੋਂ ਇਸ ਥਾਣੇ ਦੇ ਅੱਗੇ ਧਰਨਾ ਲਾਵਾਂਗੇ ਤੇ ਪ੍ਰਸ਼ਾਸਨ ਨੂੰ ਮੁਰਦਾਬਾਦ ਵੀ ਕਵਾਂਗੇ, ਤੇ ਨਾਲ ਜਿਹੜੇ ਕਮਿਸ਼ਨਰ ਸਾਹਿਬ ਅੰਮ੍ਰਿਤਸਰ 'ਚ ਬੈਠੇ ਨੇ, ਜੇਕਰ ਉੱਥੇ ਵੀ ਸਾਨੂੰ ਮੋਰਚਾ ਲਾਉਣਾ ਪੈ ਗਿਆ, ਅਸੀਂ ਮੋਰਚਾ ਜ਼ਰੂਰ ਲਾਵਾਂਗੇ, ਕਿਉਂਕਿ ਇਹਨਾਂ ਪਰਿਵਾਰਾਂ ਨਾਲ ਠੱਗੀ ਵੱਜੀ ਹੈ, ਇਹ ਥਾਣਿਆਂ ਵਿੱਚ ਧੱਕੇ ਖਾਂਦਾ ਖਾਂਦੇ ਫਿਰਦੇ ਨੇ। ਤੇ ਜਿਹੜਾ ਸੰਜੀਵ ਕੁਮਾਰ ਪਖੰਡੀ ਆ, ਉਹਨਾਂ ਲੋਕਾਂ ਦੀਆਂ ਲੋਕਾਂ ਦੇ ਪੈਸਿਆਂ ਦੇ ਨਾਲ ਤਿੰਨ ਚਾਰ ਕੋਠੀਆਂ ਪਾਈਆਂ ਨੇ ਤੇ ਇੱਕ ਦੋ ਨੇ ਜਨਾਨੀਆਂ ਨਜਾਇਜ਼ ਰੱਖੀਆਂ ਨੇ। ਆਇਆ ਇਹ ਕੋਈ ਜਨਾਨੀ ਨੂੰ ਕੱਢ ਕੇ ਮੰਡੀ ਗੋਬਿੰਦਗੜ੍ਹ ਵੱਲੋਂ, ਤੇ ਅਸੀਂ ਇਹੋ ਜਿਹੇ ਪਖੰਡ ਜਿਹੜੇ ਕਰ ਰਹੇ ਨੇ ਗੁਰੂ ਬਣ ਕੇ ਬਹਿ ਕੇ ਸਰਸੇ ਵਾਲੇ ਵਾਂਗੂ, ਭੰਡਿਆਰੇ ਵਾਲੇ ਵਾਂਗੂ, ਉਹ ਅਸੀਂ ਪੰਜਾਬ ਵਿੱਚ ਨਹੀਂ ਚੱਲਣ ਦੇਵਾਂਗੇ। ਜੇ ਪ੍ਰਸ਼ਾਸਨ ਨੇ ਕਾਰਵਾਈ ਨਾ ਕੀਤੀ ਤੇ ਅਸੀਂ ਫਿਰ ਪ੍ਰਸ਼ਾਸਨ ਦੇ ਜ਼ਰੂਰ ਅੱਗੇ ਮੁਰਦਾਬਾਦ ਕਰਾਂਗੇ।
ਹਾਂਜੀ, ਜਿਹੜੀ ਅੱਜ ਤੁਹਾਨੂੰ ਕੰਪਲੇਂਟ ਆਈ ਬਾਬਾ ਜੀ ਵੱਲੋਂ, ਕੀ ਹੈ ਜੀ ਸਾਰਾ ਦੱਸ ਦਿਓ।
ਇੱਕ ਸਾਡੇ ਕੋਲ ਕੰਪਲੇਂਟ ਆਈ ਹੈ, ਕਮਿਸ਼ਨਰ ਸਾਹਿਬ ਨੇ ਮਾਰਕ ਕੀਤੀ ਸਾਨੂੰ ਜੀ, ਸੰਜੀਵ ਕੁਮਾਰ ਪਖੰਡੀ ਬਾਬਾ, ਉਹਦੇ ਖਿਲਾਫ ਲੋਕਾਂ ਨੇ ਠੱਗੀਆਂ ਮਾਰਨ ਦਿੱਤੀ ਹੈ। ਕਾਰਵਾਈ ਚੱਲ ਰਹੀ ਹੈ, ਜੋ ਕਾਰਵਾਈ ਰਿਪੋਰਟ ਬਣਾ ਕੇ ਪਰਚਾ ਦਰਜ ਕਰਨ ਦੀ ਸਿਫਾਰਸ਼ ਕਰਤੀ ਹੈ।